ਮੈਂ ਤਾਂ ਕਾਮਰੇਡ ਕਦੇ ਵੀ ਨਹੀਂ, ਨਾ ਮੈਂ ਸੀਗੀ। ਹਾਂ, ਮੈਂ ਬਾਬੇ ਨਾਨਕ ਦੀ ਫਿਲੋਸਫੀ ਨੂੰ ਸ਼ੁਰੂ ਤੋਂ ਫੋਲੋ ਕਰਦੀ ਹਾਂ ਅਤੇ ਮੇਰੇ ਫਾਦਰ ਸਾਹਿਬ ਬੱਬਰ ਖਾਲਸਾ ਲਹਿਰ ਨਾਲ ਜੁੜੇ ਹੋਏ ਸੀਗੇ। ਨਿਸ਼ਾਨ ਸਾਹਿਬ ਕਦੇ ਵੀ ਸਾਡੇ ਘਰ ਤੋਂ ਨਿਸ਼ਾਨ ਸਾਹਿਬ ਨਹੀਂ ਲਿਆ, ਮਤਲਬ ਜਦੋਂ ਦੀ ਮੈਂ ਦੇਖ ਰਹੀ ਹਾਂ ਹਮੇਸ਼ਾ ਨਿਸ਼ਾਨ ਸਾਹਿਬ ਝੂਲਦੇ ਹੀ ਰਹੇ ਆ ਘਰ ਦੇ। ਸੋ ਗੱਲ ਇਹ ਹੁੰਦੀ ਆ ਕਿ ਕਿਸਾਨ ਅੰਦੋਲਨ ਟਾਈਮ ਜਦੋਂ ਅਸੀਂ ਜੁੜੇ ਤਾਂ ਕੁਛ ਕੁ ਚੀਜ਼ਾਂ ਜੋ ਗਲਤ ਸੀਗੀਆਂ, ਜੋ ਮੇਰੀ ਨਜ਼ਰ 'ਚ ਗਲਤ ਸੀਗੀਆਂ, ਹੋ ਸਕਦਾ ਲੋਕਾਂ ਦੀ ਨਜ਼ਰ 'ਚ ਸਹੀ ਹੋਣ। ਮੇਰੇ ਕਹਿਣ ਦਾ ਮਤਲਬ ਉੱਥੇ ਇਹ ਸੀਗਾ ਕਿ ਉਹ ਮੁੱਦਾ ਕਿਸਾਨੀ ਸੀਗਾ, ਉਹਨੂੰ ਉਸ ਤਰੀਕੇ ਨਾਲ ਨਾ ਜੋੜਿਆ ਜਾਵੇ, ਤਾਂ ਇਸ ਕਰਕੇ ਮੈਨੂੰ ਕਾਮਰੇਡ ਕਹਿ ਦਿੱਤਾ ਗਿਆ। ਮੈਂ ਤਾਂ ਉਸ ਕਮਿਊਨਿਸਟ ਸੋਚ ਤੋਂ ਵੀ ਬਹੁਤ ਪਰੇ ਹਾਂ। ਔਰ ਜੇ ਆਪਾਂ ਔਰ ਕਾਮਰੇਡ ਇੱਕ ਸੋਚ ਆ ਅਤੇ ਨਿਸ਼ਾਨ ਸਾਹਿਬ ਇੱਕ ਧਰਮ ਆ। ਮੈਂ ਸਿੱਖ ਧਰਮ ਨੂੰ ਬਿਲੋਂਗ ਕਰਦੀ ਹਾਂ, ਨਿਸ਼ਾਨ ਸਾਹਿਬ ਮੇਰੇ ਧਰਮ ਦਾ ਨਿਸ਼ਾਨ ਆ। ਅਤੇ ਜਿਹੜੀ ਸੋਚ ਆ, ਮੇਰੀ ਸੋਚ ਕਾਮਰੇਡ ਨਹੀਂ ਗੀ, ਮਤਲਬ ਕਮਿਊਨਿਸਟ ਸੋਚ ਨਹੀਂ, ਮੈਂ ਲਿਬਰਲ ਆ। ਪਰ ਲੋਕਾਂ ਨੂੰ ਪਤਾ ਹੀ ਨਹੀਂ, ਉਹਨਾਂ ਨੂੰ ਇਹ ਨਹੀਂ ਪਤਾ ਲਿਬਰਲ ਕੀ ਹੁੰਦਾ, ਉਹਨਾਂ ਨੂੰ ਇਹ ਨਹੀਂ ਪਤਾ ਡੈਮੋਕ੍ਰੈਟਿਕ ਕੀ ਹੁੰਦਾ ਆ, ਉਹਨਾਂ ਨੂੰ ਨਹੀਂ ਪਤਾ ਹੈਗਾ ਕਿ ਕਮਿਊਨਿਸਟ ਕੀ ਹੁੰਦਾ, ਮਾਰਕਸਿਸਟ ਕੀ ਹੁੰਦਾ ਆ। ਸੋ ਜਿਨ੍ਹਾਂ ਨੂੰ ਉਸ ਚੀਜ਼ ਦਾ ਪਤਾ ਹੋਊਗਾ ਉਹ ਗੱਲ ਕਰਨਗੇ। ਮੈਂ ਹੈਗੀ ਆ ਲਿਬਰਲ, ਮੇਰੀ ਲਿਬਰਲ ਸੋਚ ਆ ਵੀ ਤੁਸੀਂ ਪੜ੍ਹਿਆ ਹੀ ਆ। ਮੈਂ ਮਤਲਬ ਆ ਮੈਂ ਜੇ ਐਸ ਮਿਲ ਨੂੰ ਫੋਲੋ ਕਰਦੀ ਹਾਂ, ਜੇ ਆਪਾਂ ਵੈਸਟਰਨ ਥੋਟ ਦੀ ਗੱਲ ਕਰੀਏ, ਐਂਡ he is Liberal. ਉਹ ਉਹ ਕਿਹਦੀ ਗੱਲ ਕਰਦਾ? ਉਹ ਬੰਦੇ ਦੇ ਫੰਡਾਮੈਂਟਲ ਰਾਈਟਸ ਦੀ ਗੱਲ ਕਰਦਾ, ਲਿਬਰਟੀ ਦੀ ਗੱਲ ਕਰਦਾ, ਇਕੁਐਲਿਟੀ ਦੀ ਗੱਲ ਕਰਦਾ। ਅਤੇ ਮੈਂ ਤਾਂ ਇਹ ਮੰਨਦੀ ਹਾਂ ਕਿ ਸਟੇਟ ਹੋਣਾ ਚਾਹੀਦਾ ਆ। ਕਮਿਊਨਿਸਟ ਤਾਂ ਕਹਿੰਦੇ ਸਟੇਟਲੈਸ ਸੁਸਾਇਟੀ ਹੋਵੇ, ਪਤਾ ਨਹੀਂ ਨਾ ਜਿਨ੍ਹਾਂ ਨੂੰ, ਤਾਂ ਉਹ ਉਵੇਂ ਹੀ ਕਹਿਣਗੇ। ਸੋ ਸੋਚ ਤੁਹਾਡੀ ਕੀ ਆ ਅਤੇ ਧਰਮ ਤੁਹਾਡਾ ਕੀ ਆ, ਦੋਨੋਂ ਚੀਜ਼ਾਂ ਡਿਫਰੈਂਟ ਆ। ਔਰ ਕਾਮਰੇਡ ਤਾਂ ਕਹਿੰਦੇ ਆ ਕਿ religion is opium, Karl Marx ਨੇ ਇਹੀ ਗੱਲ ਕਿਹਾ। ਮੇਰੇ ਲਈ ਉਹ ਚੀਜ਼ ਨਹੀਂ ਹੈਗੀ। ਮੇਰੇ ਲਈ ਧਰਮ ਤੁਹਾਨੂੰ ਜ਼ਿੰਦਗੀ ਜਿਉਣ ਦੀ ਸ਼ਕਤੀ ਦਿੰਦਾ ਆ, ਰਾਹ ਦਿਖਾਉਂਦਾ ਆ। ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਇਸ ਲਈ ਨਹੀਂ ਟੇਕਦੇ ਵੀ ਉਹ ਕੋਈ ਕਰਾਮਾਤ ਕਰਨਗੇ। ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਇਸ ਲਈ ਮੱਥਾ ਟੇਕਦੇ ਹਾਂ ਕਿ ਜਦੋਂ ਸਾਡੇ 'ਤੇ ਭੀੜ ਪਊਗੀ ਜਾਂ ਜਦੋਂ ਜਦੋਂ ਸਾਨੂੰ ਜ਼ਿੰਦਗੀ ਦੇ ਵਿੱਚ ਸਬਕ ਦੀ ਲੋੜ ਪਊਗੀ, ਅਸੀਂ ਸ਼ਬਦ ਗੁਰੂ ਤੋਂ ਆਗਿਆ ਲਵਾਂਗੇ, ਸਿੱਖਿਆ ਲਵਾਂਗੇ। ਪਰ ਇਹ ਗੱਲ ਸਮਝਣ ਦੀ ਆ ਵੀ ਕੋਈ ਸਮਝੂਗਾ ਕਿ ਨਹੀਂ ਸਮਝੂਗਾ। ਸੋ ਕਹਿਣ ਨਾਲ ਕੀ ਹੁੰਦਾ ਆ? ਕਹਿਣ ਨਾਲ ਮੈਂ ਕਾਮਰੇਡ ਨਹੀਂ ਬਣਨ ਲੱਗੀ। ਹੁਣ ਐ ਤਾਂ ਜਿਹੜੇ ਲੋਕ ਆਹ ਜਿਨ੍ਹਾਂ ਨਾਲ ਸਾਡਾ ਰੌਲਾ ਚੱਲਦਾ, ਉਹ ਮੇਰੇ ਫਾਦਰ ਸਾਹਿਬ ਬੱਬਰ ਖਾਲਸਾ ਹੋਏ ਨੇ, ਖਾੜਕੂ ਲਹਿਰ ਨਾਲ ਜੁੜੇ ਆ। ਇੱਕ ਆਤੰਕਵਾਦੀ ਔਰ ਖਾਲਿਸਤਾਨੀ ਦੇ ਵਿੱਚ ਫਰਕ ਸੀ, ਖਾੜਕੂ ਦੇ ਵਿੱਚ ਫਰਕ ਸੀ। ਖਾਲਿਸਤਾਨੀ ਵੀ ਨਹੀਂ ਕਹੂੰ ਕਿਉਂਕਿ ਉਦੋਂ ਉਹਦਾ ਕਨਸੈਪਟ ਹੀ ਨਹੀਂ ਆਇਆ ਸੀਗਾ ਉਸ ਤਰੀਕੇ ਨਾਲ। ਇੱਕ ਖਾੜਕੂ ਲਹਿਰ ਅਤੇ ਇੱਕ ਆਤੰਕਵਾਦੀ ਦੇ ਵਿੱਚ ਫਰਕ ਆ। ਸੋ ਆਤੰਕਵਾਦੀ ਬੋਲ ਰਹੇ ਨੇ, ਸੋ ਵੀ ਤਾਂ ਤੁਸੀਂ ਦੇਖੋ ਨਾ ਵੀ ਫਰਕ ਤਾਂ ਸਮਝੋ। ਖਾੜਕੂ ਲਹਿਰ ਆ ਸਿੱਖ ਸੰਘਰਸ਼ ਨਾਲ ਜੁੜੀ ਹੋਈ ਆ, ਆਤੰਕਵਾਦੀ ਉਹ ਹੁੰਦਾ ਜਿਹੜਾ ਆਤੰਕ ਕਰਦਾ ਆਪਦੇ ਬੈਨੀਫਿਟ ਲਈ, ਠੀਕ ਹੈ। ਤਾਂ ਦੋਨਾਂ ਚੀਜ਼ਾਂ ਦੇ ਵਿੱਚ ਫਰਕ ਆ, ਪਰ ਜਿਹਨੂੰ ਸਮਝ ਨਹੀਂ ਨਾ, ਉਹ ਆਪਣੇ ਤਰੀਕੇ ਨਾਲ ਆਪਣੀ ਫਿਲੋਸਫੀ ਨਾਲ ਤੁਹਾਨੂੰ ਕੋਈ ਵੀ ਟੈਗ ਦੇ ਦਿੰਦਾ ਆ। ਸੋ ਲੋਕਾਂ ਦੀ ਆਦਤ ਆ, ਬਾਬੇ ਨਾਨਕ ਨੂੰ ਨਹੀਂ ਛੱਡਿਆ, ਫਿਰ ਮੈਂ ਕੀ ਆ। ਰੇਪ ਦੇਖੀਏ, ਮੁੰਡੇ ਦਾ ਹੋਵੇ, ਕੁੜੀ ਦਾ ਹੋਵੇ, ਈਵਨ ਅਡਲਟ ਮੁੰਡੇ ਦਾ ਵੀ, ਉਹ ਬਹੁਤ ਜ਼ਿਆਦਾ ਗਿਣਤੀ 'ਚ ਹੁੰਦੇ ਆ ਜਿਹੜੇ ਚੁੱਪ ਕਰਕੇ ਬੈਠ ਜਾਂਦੇ ਆ ਇੱਜ਼ਤ ਦੇ ਪੱਖੋਂ, ਇੱਜ਼ਤ ਦੇ ਬਿਲਕੁਲ ਮੁੰਡਿਆਂ ਦੇ ਹੁੰਦੇ ਆ।
ਇੱਜ਼ਤ ਦੇ ਡਰ ਪਿੱਛੋਂ। ਹੁਣ ਮੁੰਡੇ ਨੂੰ ਦੇਖੋ, ਰੇਪ ਦਾ ਮਤਲਬ ਕਿਸੇ ਨੂੰ ਉਹਦੀ ਮਰਜ਼ੀ, ਉਹਦੀ ਇੱਛਾ ਤੋਂ ਬਿਨਾਂ ਉਹਨੂੰ ਸੈਕਸੁਅਲੀ ਫੋਰਸ ਕਰਨਾ। ਸੋ ਕਿਸੇ ਮੁੰਡੇ ਦੀ ਵੀ ਇੱਛਾ ਨਹੀਂ ਹੈਗੀ, ਉਹਨੂੰ ਵੀ ਸੈਕਸੁਅਲੀ ਫੋਰਸ ਕੀਤਾ, ਉਹ ਵੀ ਤਾਂ ਰੇਪ। ਇੱਜ਼ਤ ਦੇ ਕੰਸੈਪਟ ਨਾਲ ਅਸੀਂ ਕੁੜੀ ਨਾਲ ਜੋੜ ਦਿੰਦੇ ਹਾਂ। ਸੋ ਜਿੱਥੇ ਵੀ ਕੰਸੈਂਟ ਨਹੀਂ ਹੈਗੀ ਜਾਂ ਕੰਸੈਂਟ ਫੋਰਸਫੁਲ ਆ ਤੇ ਰਿਲੇਸ਼ਨ ਆ, ਉਹ ਰੇਪ ਹੀ ਆ। ਸੋ ਸਾਹਮਣੇ ਨਹੀਂ ਆਉਂਦੇ ਕੇਸ ਇੱਜ਼ਤ ਦੇ ਕੰਸੈਪਟ ਤੋਂ ਜਾਂ ਕਿਸੇ ਵੀ ਡਰ ਕਰਕੇ। ਜਿਹੜੇ ਸਾਹਮਣੇ ਆਉਂਦੇ ਆ, ਉਹਨਾਂ ਦੇ ਵਿੱਚ ਜ਼ਿਆਦਾਤਰ ਦੇ ਵਿੱਚ ਜਦੋਂ ਕੰਪਰੋਮਾਈਜ਼ ਹੋ ਜਾਂਦਾ, ਉਸ ਕਰਕੇ ਐਕੁਇਟਲ ਹੋ ਜਾਂਦੀ ਆ। ਅਸਲ ਦੇ ਵਿੱਚ ਸਾਡਾ ਨਾ ਸਿਸਟਮ ਵੀ, ਤਾਣਾ ਬਾਣਾ ਵੀ ਬਹੁਤ ਖਰਾਬ ਆ ਕਿ ਮਾਂ-ਬਾਪ ਜਾਂ ਫੈਮਿਲੀ ਜਾਂ ਈਵਨ ਕੁੜੀ ਵੀ ਉਹ ਲੜਾਈ ਲੜਨ ਤੋਂ ਨਾ ਕਰ ਜਾਂਦੀ ਆ, ਕਿਉਂਕਿ ਕੋਰਟ ਕਚਹਿਰੀ, ਗੰਦੇ ਗੰਦੇ ਸਵਾਲ। ਸੋ ਇਹ ਵੀ ਬਹੁਤ ਵੱਡਾ ਰੀਜ਼ਨ ਆ ਕਿ ਜਿਹੜੇ ਇਹ ਪਹੁੰਚਦੇ ਨਹੀਂ। ਜ਼ਿਆਦਾਤਰ ਰੇਪ ਕੇਸ ਜਿਨ੍ਹਾਂ ਦੇ ਵਿੱਚ ਵਿਕਟਮ ਬੇਅਰਲੀ ਸਰਵਾਈਵ ਕਰਦਾ ਆ ਜਾਂ ਖਤਮ ਹੋ ਜਾਂਦਾ, ਉਹਨਾਂ ਦੇ ਵਿੱਚ ਤਾਂ ਮਤਲਬ ਮੰਨ ਲਿਆ ਜਾਂਦਾ ਆ, ਪਰ ਜਿਹਦੇ ਵਿੱਚ ਠੀਕ ਹੁੰਦਾ, ਸਰਵਾਈਵ ਕਰਦਾ, ਫਿਰ ਉਹਨੂੰ ਇਹੋ ਜਿਹੇ ਸਵਾਲ ਕੀਤੇ ਜਾਂਦੇ ਆ ਕਿ ਉਹ ਕੋਰਟ ਦੀ ਸਵਾਲਾਂ ਤੋਂ ਡਰਦਾ ਹੀ ਬੈਕਅਪ ਕਰ ਜਾਂਦਾ ਆ, ਤੇ ਜਿਹਦੇ ਕਰਕੇ ਅਕਿਊਜ਼ ਆ ਜਿਹੜਾ ਫ੍ਰੀ ਹੋ ਜਾਂਦਾ ਆ। ਸਾਡੇ ਕੋਲ ਬਹੁਤ ਸਾਰੇ ਕੇਸਿਸ ਆ, ਆਪਾਂ ਦੇਖੇ ਹੀ ਆ, ਵੱਡੇ ਵੱਡੇ ਕੇਸ ਆ, ਚਾਹੇ ਉਨਾਓ ਦੇਖ ਲਓ, ਹਥਰਸ ਦੇਖ ਲਓ, ਬਹੁਤ ਸਾਰੇ ਕੇਸਿਸ ਆ ਕਿ ਕਿੰਨੀ ਔਖੀ ਉਹਨਾਂ ਨੂੰ ਜਸਟਿਸ ਲੈਣੀ ਹੋ ਗਈ, ਕੀ ਕੁਛ ਉਹਨਾਂ ਨਾਲ ਹੋਇਆ, ਸ਼ਾਹ ਬਾਨੋ ਨਾਲ ਕੀ ਕੁਛ ਹੋਇਆ, ਸ਼ਾਹ ਆਪਣੀ ਬਿਲਕਿਸ ਬਾਨੋ, ਕਿੰਨੇ ਕਿੰਨੇ ਕੇਸਿਸ ਨੇ ਆਪਣੇ ਕੋਲ, ਹਾਂ। ਸੋ ਗੱਲ ਇਹ ਨਹੀਂ ਹੁੰਦੀ, ਮੈਂ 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 ਮੰਨਦੀ ਹਾਂ ਕਿ ਬਹੁਤ ਸਾਰੇ, ਮੈਂ ਇਸ ਚੀਜ਼ ਨੂੰ ਬਿਲਕੁਲ ਨਹੀਂ ਝੁਠਲਾਉਂਦੀ ਹੈਗੀ ਕਿ ਰੇਪ ਕੇਸਿਸ ਦਾ ਵੀ ਮਿਸਯੂਜ਼ ਹੁੰਦਾ ਆ। ਹੁਣ ਤਾਂ ਉਹ ਸਿਸਟਮ ਖਤਮ ਹੋ ਗਿਆ। ਹੁਣ ਜਿਹੜਾ ਕੰਸੈਂਟ ਦੇ ਬੇਸਿਸ ਵਾਲਾ ਹੁੰਦਾ ਸੀਗਾ ਵੀ ਕੰਸੈਂਟ ਓਬਟੇਨ ਕਰ ਲਈ, ਉਹਦੇ ਲਾਅ ਹੀ ਡਿਫਰੈਂਟ ਬਣ ਗਿਆ, ਉਹ ਰੇਪ 'ਚ ਨਹੀਂ ਰਹਿ ਗਿਆ। ਹੁਣ ਰੇਪ ਦੀ ਕੈਟਾਗਰੀ ਡਿਫਰੈਂਟ ਹੋ ਗਈ ਆ, ਪਰ ਪਹਿਲਾਂ ਉਹਦਾ ਉਸ ਤਰੀਕੇ ਨਾਲ ਮਿਸਯੂਜ਼ ਹੁੰਦਾ ਸੀਗਾ ਪ੍ਰੋਮਿਸ ਆਫ ਮੈਰਿਜ ਦੇ ਬੇਸਿਸ ਦੇ ਉੱਤੇ। ਪਰ ਫੇਰ ਗੱਲ ਆ ਕਿ ਕੰਸੈਂਟ ਨੂੰ ਵੀ ਕੈਨੋਟ ਡਿਫਾਈਨ, ਨੋ ਮੀਨਸ ਨੋ। ਕੋਈ ਤੁਹਾਡੇ ਨਾਲ ਬੈਠਾ ਹੈ, ਇਹਦਾ ਮਤਲਬ ਉਹਨੇ ਤੁਹਾਨੂੰ ਇਹ ਇਜਾਜ਼ਤ ਨਹੀਂ ਦਿੱਤੀ ਕਿ ਤੁਸੀਂ ਉਹਦੀ ਪ੍ਰਾਈਵੇਸੀ ਨੂੰ ਭੰਗ ਕਰ ਦਿਓ। ਸੋ ਬਹੁਤ ਚੀਜ਼ਾਂ ਦਾ ਫਰਕ ਹੁੰਦਾ ਆ। ਇਹਨੂੰ ਆਮ ਭਾਸ਼ਾ ਦੇ ਵਿੱਚ ਜਾਂ ਉਵੇਂ ਨਹੀਂ ਸਮਝ ਸਕਦੇ, ਇਹਨੂੰ ਸਮਝਣ ਲਈ ਬਹੁਤ ਸੈਂਸਿਟੀਵਿਟੀ ਚਾਹੀਦੀ ਆ। ਤੇ ਕੋਈ ਕਹੂਗਾ ਹੱਥ ਹੀ ਲਾਇਆ ਆ, ਮਤਲਬ ਟੱਚ ਹੀ ਕਰਤਾ, ਕਿੱਡੀ ਕੁ ਗੱਲ ਹੋ ਗਈ। ਪਰ ਉਹਨੂੰ ਪੁੱਛ ਕੇ ਦੇਖੋ ਨਾ ਜਿਹਨੂੰ ਟੱਚ ਕੀਤਾ ਆ, ਉਹਦੇ ਲਈ ਕਿੱਡੀ ਕੁ ਵੱਡੀ ਗੱਲ ਆ ਇਹ। ਸੋ ਫਰਕ ਹੁੰਦਾ ਇਹ ਚੀਜ਼ਾਂ ਦਾ। ਸੋ ਮਿਸਯੂਜ਼ ਹੁੰਦਾ ਆ, ਬਟ ਗਲਤ ਹੋਣ ਵਾਲੇ ਤਾਂ ਕਦੇ ਸਾਹਮਣੇ ਹੀ ਨਹੀਂ ਆਉਂਦੇ।
ਨੇਹਾ ਦੇ ਕੇਸ ਤੋਂ ਬਾਅਦ ਮਾਪੇ ਡਰਨ ਲੱਗ ਗਏ ਨੇ, ਕਿਉਂਕਿ ਇਹ ਮਾਮਲਾ ਜਿਹੜਾ ਪੂਰੇ ਪੰਜਾਬ ਨਹੀਂ, ਮੇਰੇ ਹਿਸਾਬ ਨਾਲ ਪੂਰੇ ਭਾਰਤ ਦੇ ਵਿੱਚ ਗਿਆ।
ਹੂੰ
ਮਾਪਿਆਂ ਦੇ ਵਿੱਚ ਵੀ ਡਰ ਆ ਗਿਆ, ਕੁੜੀਆਂ ਦੇ ਵਿੱਚ ਵੀ ਡਰ ਆ ਗਿਆ ਵਿਆਹ ਨੂੰ ਲੈ ਕੇ।
ਬਿਲਕੁਲ। ਹੁਣੀ ਮੈਂ, ਮੇਰੀ ਜੂਨੀਅਰ ਹੈਗੀ ਆ ਤੇ ਉਹ ਮੈਨੂੰ ਕਹਿੰਦੀ, ਦੀਦੀ ਮੇਰੇ ਲਈ ਨਾ ਮੁੰਡਾ ਲੱਭਿਓ, ਮੈਂ ਨਹੀਂ ਵਿਆਹ ਕਰਾਉਣਾ, ਕਿਉਂਕਿ ਉਹ ਬੱਚਾ ਔਰਫਨ ਆ, ਚਲੋ ਸਾਡੇ ਕੋਲ ਹੀ ਰਹਿੰਦਾ ਆ। ਤਾਂ ਮੈਂ ਕਹਿ ਰਹੀ ਸੀ ਵੀ ਚੱਲ ਤੇਰੇ ਲਈ ਮੁੰਡਾ ਦੇਖਦੇ ਆ, ਤਾਂ ਉਹ ਮੈਨੂੰ ਕਹਿੰਦੀ, ਦੀਦੀ ਮੇਰੇ ਲਈ ਨਾ ਮੁੰਡਾ ਦੇਖੋ। ਨੇਹਾ ਤੋਂ ਬਾਅਦ ਬਹੁਤ ਡਰ ਗਈ ਆ ਦੇਖ ਕੇ।
ਸੋ ਬਹੁਤ ਸਾਰੀਆਂ ਕੁੜੀਆਂ ਨੇ ਡਰ ਗਈਆਂ ਨੇ, ਮਾਪੇ ਵੀ ਡਰਦੇ ਨੇ, ਕਹਿੰਦੇ ਕਿੱਥੇ ਕਰੀਏ, ਕਿਉਂਕਿ ਸਮਝ ਹੀ ਨਹੀਂ ਆਉਂਦਾ। ਕੁੜੀ ਕਿੰਨੀ ਖੁਸ਼ ਆ, ਵਿਆਹ ਨੂੰ ਲੈ ਕੇ ਕਿੰਨੀ ਖੁਸ਼ ਆ, ਮਾਪਿਆਂ ਨੇ ਵਿਆਹ ਦੇ ਉੱਤੇ ਸਾਰੀ ਜ਼ਿੰਦਗੀ ਦੀ ਪੂੰਜੀ ਲਾਤੀ, ਆਇਆ ਕੀ? ਕੁੜੀ ਦੀ ਬਾਡੀ। ਸੋਚੋ ਨਾ ਕਿੰਨੀ ਦਰਦਨਾਕ ਦਰਦਨਾਕ ਗੱਲ ਆ, ਕਿੰਨਾ ਦਿਲ ਕੰਬਾਊ ਹਾਦਸਾ ਹੈਗਾ ਆ। ਜਦੋਂ ਨੇਹਾ ਵੱਲ ਦੇਖਦੇ ਹਾਂ, ਅਸੀਂ ਆਪਣੀਆਂ ਸੱਟਾਂ ਭੁੱਲ ਜਾਂਦੇ ਹਾਂ ਜੋ ਸਾਡੇ ਨਾਲ ਹੋ ਰਿਹਾ ਆ। It's very painful.
ਅਸਲ ਦੇ ਵਿੱਚ ਨਾ ਮੈਂ ਜੇ ਲੁਧਿਆਣਾ, ਆਪਾਂ ਲੁਧਿਆਣਾ ਦੇ ਵਿੱਚ ਆ, ਲੁਧਿਆਣਾ ਦੇ ਵਿੱਚ ਬੜਾ ਟਰੈਂਡ ਚੱਲਦਾ ਮਹਿੰਗੇ ਮਹਿੰਗੇ ਵਿਆਹ ਕਰਨ ਦਾ।
ਬਹੁਤ ਜ਼ਿਆਦਾ ਹੈ।
ਬਹੁਤ ਜ਼ਿਆਦਾ ਟਰੈਂਡ ਆ ਵੀ ਇੱਥੇ ਵਿਆਹ ਹੋਇਆ ਤਾਂ ਪੰਦਰਾਂ ਲੱਖ ਰੁਪਇਆ ਖਰਚਾ ਮਿਨੀਮਮ ਹੈ, ਮਿਨੀਮਮ ਕਹਿ ਰਿਹਾ ਮੈਂ ਪੰਦਰਾਂ, ਵੀ ਕਿੱਥੇ ਨਹੀਂ ਗਿਆ। ਅਤੇ ਆਮ ਘਰ ਦਾ ਬੰਦਾ ਵੀ ਪੰਦਰਾਂ ਲੱਖ ਦਾ ਖਰਚਾ ਆਪਣੀ ਕੁੜੀ 'ਤੇ ਕਰ ਦਿੰਦਾ। ਪਰ ਅੱਜ ਕੱਲ੍ਹ ਅਸੀਂ ਦੇਖ ਰਹੇ ਹਾਂ ਵੀ ਸਾਰੀ ਜਮ੍ਹਾਂ ਪੂੰਜੀ ਲੱਗ ਜਾਂਦੀ ਹੈ, ਚਾਰ ਮਹੀਨੇ ਪੰਜ ਮਹੀਨੇ ਬਾਅਦ ਕੁੜੀਆਂ ਵਾਪਸ ਆ ਜਾਂਦੀਆਂ। ਬੜੇ ਇਹੋ ਜਿਹੇ ਕੇਸਿਸ ਦੇਖ ਲਏ।
ਬਹੁਤ ਬਹੁਤ ਕੇਸਿਸ ਆ, ਇੱਕ ਨਹੀਂ ਗਾ। ਕੱਲ੍ਹ ਵੀ ਇੱਕ ਕੁੜੀ ਆਈ ਸੀਗੀ ਮੇਰੇ ਕੋਲ, ਉਹਦੇ ਸਹੁਰੇ ਥੋੜ੍ਹੇ ਦਿਨਾਂ ਬਾਅਦ ਹੀ ਪ੍ਰੈਗਨੈਂਟ ਹੋ ਗਈ, ਉਹਨੂੰ ਛੱਡ ਗਏ। ਬੱਚੀ ਹੋਈ, ਇੱਕ ਵਾਰ ਲੈ ਗਏ ਕਿਉਂਕਿ ਕੋਰਟ ਨੇ ਉਹਨੂੰ ਮਤਲਬ ਮੇਨਟੇਨੈਂਸ ਲਾ ਤੀ, ਕੋਰਟ ਕੇਸਿਸ ਤੋਂ ਬਚਣ ਦੇ ਮਾਰੇ ਲੈ ਗਏ। ਫਿਰ ਆਪਣੀ ਬੱਚੀ ਰੱਖ ਕੇ ਫਿਰ ਕੁੜੀ ਨੂੰ ਛੱਡ ਗਏ। ਫਿਰ ਘਰ ਵਾਲਾ ਕਿਤੇ ਹੋਰ ਰਹਿ ਕੇ ਵਿਆਹ ਕਰਾਉਣ ਵਿਆਹ ਕਰਾ ਲਿਆ ਉਹਨੇ। ਇਹੋ ਜਿਹੇ ਕੁਛ ਬਹੁਤ ਕੇਸਿਸ ਆ, ਇੱਕ ਕੇਸ ਨਹੀਂ ਹੈਗਾ। ਕਈ ਕੁੜੀਆਂ ਨੇ ਜਿਹੜੀਆਂ ਅੱਜ ਵੀ ਘਰੇ ਬੈਠੀਆਂ ਨੇ, ਮਾਪਿਆਂ ਨੇ ਇੰਨਾ ਇੰਨਾ ਵਿਆਹ ਦੇ ਉੱਤੇ ਖਰਚਾ ਕਰਤਾ। ਅਤੇ ਮਾਪੇ ਦੀ ਵੀ ਗਲਤੀ ਆ। ਤੁਸੀਂ ਬੱਚੀ ਨੂੰ ਪੜ੍ਹਾ ਕੇ ਇੰਡੀਪੈਂਡੈਂਟ ਬਣਾਉਣ ਦੇ ਉੱਤੇ ਉਹ ਕਰੋ। ਮੈਂ ਕਹਿੰਦੀ ਹੁੰਦੀ ਹਾਂ ਕਿ ਆਪਣੀ ਬੱਚੀ ਦੇ ਜਿਹੜੇ ਤੁਸੀਂ ਵਿਆਹ 'ਤੇ ਲਾਉਣਾ ਚਾਹੁੰਦੇ ਹੋ, ਉਹਦੀ ਪੜ੍ਹਾਈ ਲਿਖਾਈ ਦੇ ਉੱਤੇ, ਉਹਨੂੰ ਕੈਪੇਬਲ ਬਣਾਉਣ ਦੇ ਉੱਤੇ ਲਾਓ, ਵਿਆਹ ਦਾ ਖਰਚਾ ਤਾਂ ਉਹ ਖੁਦ ਚੱਕ ਲੂਗੀ।
ਕੁੜੀ ਕੋਈ ਕਹਿ ਦੇ ਨਾ ਮੈਂ ਬਿਜ਼ਨਸ ਕਰਨਾ, ਮੈਨੂੰ ਪੰਜ ਲੱਖ ਦੇ ਦਿਓ, ਮਾਪੇ ਉਹ ਨਹੀਂ ਦਿੰਦੇ।
ਉਹ ਨਹੀਂ ਦਿੰਦੇ, ਪਰ ਵਿਆਹ ਦੇ ਉੱਤੇ ਵੱਧ ਖਰਚਾ ਕਰ ਦੇਣਗੇ। ਸੋ ਉਹੀ ਗੱਲ ਹੈ ਨਾ, ਤੁਸੀਂ ਥੋੜ੍ਹੀ ਸੋਚ ਬਦਲੋ। ਕੱਲ੍ਹ ਨੂੰ ਇਹੋ ਜਿਹਾ ਕੁਛ ਹੋ ਗਿਆ ਤਾਂ ਉਹਨੂੰ ਸੰਭਾਲੂ ਕੌਣ? ਤੁਸੀਂ ਉਹਨੂੰ ਟੋਟਲੀ ਹੈਂਡੀਕੈਪਟ ਕਰਕੇ ਛੱਡਤਾ। ਅੱਜ ਜੇ ਤੁਸੀਂ ਉਹਦੀ ਪੜ੍ਹਾਈ ਲਿਖਾਈ ਦੇ ਉੱਤੇ, ਉਹਨੂੰ ਕੈਪੇਬਲ ਬਣਾਉਣ ਦੇ ਉੱਤੇ, ਚਾਹੇ business, whatever she wants to do, ਜੋ ਜਾਇਜ਼ ਆ, ਤਾਂ ਉਹਨੂੰ ਉਹਨੂੰ ਸਪੋਰਟ ਕਰੋ, ਉਹਨੂੰ ਹੈਲਪ ਕਰੋ ਅਤੇ ਕੱਲ੍ਹ ਨੂੰ ਕੈਪੇਬਲ ਬਣਾਓ, ਆਪਣੇ ਵਿਆਹ ਦਾ ਖਰਚਾ ਚੱਕ ਲੂਗੀ। ਇਹਦੇ ਵਿੱਚ ਕੋਈ ਸ਼ਰਮ ਵਾਲੀ ਗੱਲ ਨਹੀਂ ਗੀ। ਮਾਣ ਨਾਲ ਕਹੋਗੇ ਕਿ ਸਾਡੀ ਧੀ ਨੇ ਆਪਦੇ ਵਿਆਹ ਦਾ ਖਰਚਾ ਆਪ ਚੱਕ ਲਿਆ। ਔਰ ਨਾਲੇ ਇਹੋ ਜਿਹੀ ਧੀ ਨੂੰ ਦੂਜੇ ਲੋਕ ਵੀ ਹੱਸ ਕੇ ਲੈਣਗੇ ਵੀ ਕਮਾਊ ਧੀ ਆ ਰਹੀ ਹੈ ਨਾ। ਫਿਰ ਦੋ ਦੋ ਜਾਣੇ ਮਿਲ ਕੇ ਪਰਿਵਾਰ ਨੂੰ ਬਹੁਤ ਸੋਹਣੇ ਤਰੀਕੇ ਨਾਲ ਚਲਾ ਸਕਦੇ ਨੇ। ਸੋ ਸਾਨੂੰ ਥੋੜ੍ਹੀ ਜਿਹੀ ਸੋਚ ਤਾਂ ਬਦਲਣੀ ਪਊਗੀ ਵੀ ਕੁੜੀ ਦੇ ਵਿਆਹ ਦੇ ਉੱਤੇ ਤੁਸੀਂ ਖਰਚੀ ਜਾਂਦੇ ਹੋ। ਸੋ ਉੱਥੇ ਵੀ ਸਾਡਾ ਸਮਾਜ ਗਲਤ ਆ।
ਨੇ।